ਮਲਾਪਤ ਨਹੀਂ ਪੈ ਗਏ? ਕੋਈ ਨਹੀਂ, ਤੇਰਾ ਕਰਦੇ ਆ ਇਲਾਜ, ਕੋਈ ਗੱਲ ਨਹੀਂ।
ਉਹ ਬਿੱਲੂ ਸ਼ਾਹ, ਕੀ ਹਾਲ ਆ?
ਹੈਂ, ਸ਼ਾਹ? ਉਹ ਚੱਲ ਕੋਈ ਨਹੀਂ, ਉਦਾਂ ਤੇ ਹੈ ਨਹੀਂ, ਨਾਂ ਦੇ ਹੀ ਸਹੀ। ਉਹ ਠੀਕ ਆ, ਠੀਕ ਆ।
ਜਨਾਬ, ਚਾਹ ਪਾਣੀ ਮੈਂ ਤੁਹਾਡਾ ਕਰ ਦੂੰਗਾ, ਪੜਾ ਯਾਰਾਂ ਨੂੰ ਰੀਹ ਨਾਲ ਫੇਰਿਓ, ਆਕੜ ਬੜੀ ਆ ਬਜੂਜੇ 'ਚ।
ਆਕੜ ਤੇ ਮੈਨੂੰ ਤੇਰੇ ਦੀ ਬੜੀ ਲੱਗਣ ਡਈ ਆ। ਪਹਿਲਾਂ ਬੜਾ ਤੈਨੂੰ ਨਾ ਫੇਰ ਦਈਏ। ਤੇ ਰਹੀ ਗੱਲ ਚਾਹ ਪਾਣੀ ਦੀ, ਉਹ ਅਸੀਂ ਆਪੇ ਵੇਖ ਲਾਂਗੇ ਕਿ ਕਿੱਧਰੋਂ ਪੀਣੀ ਆ। ਚੱਲ ਬੰਦਿਆਂ ਨੂੰ। ਆ ਬੀਬੀ, ਕਿੱਥੇ ਆ ਤੇਰਾ ਘਰ ਵਾਲਾ?
ਹਾਂ ਭਾਜੀ, ਹੁਣ ਕੀ ਕਰਤਾ ਉਹਨੇ? ਕੀ ਕਸੂਰ ਉਹਦਾ?
ਕਸੂਰ ਕੱਲਾ ਉਹਦਾ ਨਹੀਂ ਆ, ਉਹਨੀ ਕਸੂਰਵਾਰ ਤੂੰ ਆ, ਜਿੰਨਾ ਨਿਆਣੇ ਨੂੰ ਅਕਲ ਨਹੀਂ ਦੱਸੀ। ਤੂੰ ਮੁੰਡਾ ਜੰਮਿਆ ਕਿ ਗੁੰਡਾ ਜੰਮਿਆ? ਉਹਨਾਂ ਜ਼ਹਿਰ ਤੇ ਸੱਪ 'ਚ ਨਹੀਂ ਆ ਜਿੰਨਾ ਤੇਰੇ ਆ ਮੁੰਡੇ 'ਚ ਆ, ਕਾਲੂ ਜੇ 'ਚ ਆ। ਵੇਖ ਨਿਆਣੇ ਦਾ ਹੱਥ ਕਿੱਦਾਂ ਨੀਲਾ ਕੀਤਾ ਦੰਦੀ ਵੱਢ ਕੇ।
ਹੈ ਬਿੱਲੂ ਘਰ ਪੁਲਿਸ? ਓਏ, ਉਹਨੂੰ ਜਾ ਕੇ ਮੈਂ ਦੱਸਦਾ।
ਗੱਲ ਸੁਣੋ ਭਾਜੀ, ਕੱਲਾ ਕੱਲਾ ਮੇਰਾ ਪੁੱਤ ਆ, ਨੱਕ ਪੂੰਝਵਾ ਤੇ ਤੁਸੀਂ ਉਹਨੂੰ ਜਾਨਵਰਾਂ ਨਾਲ ਰਲਾਈ ਜਾਣ ਡਏ ਜੇ।
ਜਾਨਵਰਾਂ ਨਾਲ ਰਲਾਈ ਜਾਂਦਾ, ਅੱਗੇ ਕਿਹੜੇ ਕੰਮ ਉਹਦੇ ਬੰਦਿਆਂ ਵਾਲੇ ਆ।
ਓ ਓ ਦੁੱਧ ਦਿੰਦੀਆਂ ਨਹੀਂ ਤੇ ਪੰਡਾਂ ਦੋ ਦੋ ਖਾ ਜਾਂਦੀਆਂ। ਚਲੋ ਕੋਈ ਨਹੀਂ।
ਉਹ ਬਿੱਲੂ ਸ਼ਾਹ।